ਆ ਲਓ ਜੀ ਪਾਣੀ।
ਲਿਆ।
ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਹਾਂ।
ਕੋਈ ਨਾ, ਬਣਾ ਲਿਆ। ਸੋਨੀਆ, ਬਹਿ ਜਾ ਕਰ, ਬਹਿ ਜਾਓ, ਕੋਈ ਨਹੀਂ, ਫੇਰ ਬਣਾ ਲਿਆ ਚਾਹ।
ਕੀ ਹੋ ਗਿਆ, ਇੰਨੇ ਉਦਾਸ ਜਿਹੇ ਹੋ?
ਉਦਾਸ ਤਾਂ ਤਾਂ ਨਾ, ਹੁਣ ਉਹ ਜਵਾਕ ਦੇਖ ਨਾ, ਪਹਿਲਾਂ ਵਾਲੀ ਮਾਂ ਦਾ ਗਾ। ਹੁਣ ਫਿਕਰ ਤਾਂ ਮੈਨੂੰ ਉਹਦੀ ਹੈਗੀ, ਉਦੋਂ ਛੋਟਾ ਜਿਹਾ ਐਡਾ ਕੁ ਹੁੰਦਾ ਸੀ ਉਹ ਜਦੋਂ ਉਹਦੀ ਮਾਂ ਮੁੱਕ ਗਈ ਸੀ ਨਾ। ਫਿਕਰ ਤਾਂ ਉਹਦੀ ਲੱਗੀ ਰਹਿੰਦੀ ਹੈ ਵੀ ਉਹ ਮਾਂ ਦਾ ਪਿਆਰ ਤੂੰ ਉਹਨੂੰ ਦੇ ਸਕੇਂਗੀ ਜਾਂ ਨਾ।
ਤੁਸੀਂ ਫਿਕਰ ਨਾ ਕਰੋ, ਮੈਨੂੰ ਪਤਾ ਤੁਸੀਂ ਕੀ ਸੋਚ ਰਹੇ ਹੋਗੇ। ਮੈਂ ਉਹਨੂੰ ਵਾਧੂ ਪਿਆਰ ਕਰੂੰਗੀ, ਕਦੇ ਵੀ ਮਾਂ ਦੀ ਕਮੀ ਨਹੀਂ ਆਉਣ ਦੇਣੀ।
ਬਸ ਇਹੀ ਧਿਆਨ 'ਚ ਰੱਖੀ ਗੱਲ ਵੀ ਉਹਨੂੰ ਪਹਿਲਾਂ ਵਾਲੀ ਮਾਂ ਦੀ ਨਾ ਘਾਟ ਕਦੇ ਮਹਿਸੂਸ ਨਾ ਹੋਵੇ। ਇਹ ਕਿ ਮੇਰਾ ਵਿਆਹ ਕਰਵਾਉਣ ਦਾ ਮਕਸਦ ਐਂ ਨਹੀਂ ਸੀ ਵੀ ਮੈਂ ਆਪਦੀ ਜ਼ਿੰਦਗੀ ਵਾਸਤੇ ਕਰਾਇਆ ਨਾ, ਤਾਂ ਚੱਲ ਵੀ ਜਵਾਕ ਆ ਨਾ, ਪੜ੍ਹ ਲਿਖ ਕੇ ਕੁਛ ਬਣ ਜੂ, ਚੱਲ ਉਹਦੀ ਜ਼ਿੰਦਗੀ ਬਣ ਜੂ, ਤਾਂ ਕਰਕੇ ਮੈਨੂੰ ਤੇਰੇ ਨਾਲ ਵਿਆਹ ਕਰਵਾਉਣਾ ਪੈ ਗਿਆ।
ਤੁਹਾਨੂੰ ਕਿਹਾ ਨਾ, ਫਿਕਰ ਨਾ ਕਰੋ, ਤੁਸੀਂ ਜ਼ਿਆਦਾ ਟੈਨਸ਼ਨ ਨਾ ਲਓ, ਤੁਸੀਂ ਰੈਸਟ ਕਰੋ, ਤੁਹਾਡੇ ਵਾਸਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਟੈਨਸ਼ਨ ਤਾਂ ਹੁੰਦੀ ਆ, ਹੁਣ ਜਵਾਕਾਂ ਦੀ ਟੈਨਸ਼ਨ ਤਾਂ ਹੁੰਦੀ ਆ।
ਚਲੋ ਰੈਸਟ ਕਰ ਲਓ, ਜ਼ਿਆਦਾ ਦਿਮਾਗ ਨਾ ਲਾਓ।
ਚੱਲ ਕੋਈ ਨਾ, ਚੱਲ ਤੂੰ ਬਣਾ ਲੈ ਚਾਹ, ਬਣਾ ਲੈ। ਟੈਨਸ਼ਨ ਕਿਉਂ ਨਾ ਲਵੋ, ਸਿਆਣੇ ਨੇ ਸੱਚੇ ਕਿਹਾ, ਮਤਰੇਈ ਕਦੇ ਸਗੀ ਮਾਂ ਨਹੀਂ ਬਣਦੀ। ਪਰ ਮੈਨੂੰ ਇਹਦੇ ਕਨੀ ਦੇਖ ਕੇ ਕੋਈ ਘਾਟ ਵੀ ਨਹੀਂ ਲੱਗਦੀ ਇਹਦੇ 'ਚ। ਚਲੋ ਬਾਕੀ ਰੱਬ ਦੇ ਹੱਥ ਡੋਰਾਂ ਨੇ, ਜੋ ਮੈਨੂੰ ਸਹੀ ਲੱਗਿਆ ਉਹ ਕੀਤਾ।
ਦੇਖ ਕੀ ਕਹਿੰਦਾ, ਮੇਰੇ ਬੱਚੇ ਨੂੰ ਪਿਆਰ ਦੇ। ਪਿਆਰ ਤਾਂ ਮੈਂ ਤਾਂ ਦੇਵਾਂ ਨਾ ਜੇ ਮੇਰਾ ਬੱਚਾ ਹੋਵੇ। ਬੱਚਾ ਤਾਂ ਤੇਰਾ ਗਾ, ਬੱਚਾ ਉਹਦਾ ਜਿਹੜੀ ਮਰ ਗਈ ਆ, ਮੇਰੇ ਗਲ ਪਾ ਗਈ। ਪਿਆਰ, ਪਿਆਰ ਤਾਂ ਮੈਂ ਕਦੇ ਨਹੀਂ ਦੇ ਸਕਦੀ। ਆ ਲਓ ਜੀ ਚਾਹ।
ਲੈ ਤੇ ਐਂ ਕਰ, ਨਾਲੇ ਤਾਂ ਲਾ ਦੇ ਰੋਟੀ ਮੇਰੀ, ਤੇ ਨਾਲੇ ਉਹਨੂੰ ਜਵਾਕ ਜਿਹੇ ਨੂੰ ਕਰਦੇ ਤਿਆਰ, ਮੈਂ ਸਕੂਲ ਛੱਡਿਆ ਆਵਾਂ ਉਹਨੂੰ।
ਲੈ, ਤੁਸੀਂ ਕਿਉਂ ਛੱਡ ਕੇ ਆਉਂਗੇ? ਮੈਂ ਘਰੇ ਵਿਹਲੀ ਆ, ਮੈਂ ਛੱਡ ਆਉਂਗੀ। ਤੁਸੀਂ ਕੰਮ ਤੇ ਵਗ ਜਿਓ, ਰੋਟੀ ਤੁਹਾਡੀ ਪੈਕ ਹੋਈ ਪਈ ਆ।
ਚੱਲ ਐਂ ਕਰ, ਕੋਈ ਗੱਲ ਨਹੀਂ, ਰੋਟੀ ਪਾ ਟਿਫਨ 'ਚ, ਪਰ ਮੈਂ ਚਾਹ ਪੀ ਕੇ ਕੰਮ ਤੇ ਵਗ ਜਾਣਾ, ਤੂੰ ਜਵਾਕ ਨੂੰ ਛੱਡ ਆਈਂ ਤੂੰ।
ਹਾਂ ਹਾਂ, ਮੈਂ ਛੱਡ ਆਉਂਗੀ।
ਚੱਲ ਛੱਡ ਆਊਗੀ ਆਪ, ਇਹ ਵੀ ਵਧੀਆ, ਨਹੀਂ ਫਿਰ ਮੈਨੂੰ ਛੱਡ ਕੇ ਆਉਣਾ ਪੈਂਦਾ। ਚੱਲ, ਇਹ ਚਾਹ ਪੀ ਕੇ ਚੱਲੀਏ ਕੰਮ ਤੇ। ਟਾਈਮ ਵੀ ਬਹੁਤ ਹੋ ਗਿਆ।
ਆ ਲਓ, ਜਲਦੀ ਆ ਜਿਓ।
ਉਹਨੂੰ ਪਾ ਦਿੰਦੀ ਕਾਸੇ 'ਚ।
ਮੋਟਰਸਾਈਕਲ ਤੇ ਟੰਗਣਾ।
ਚੱਲ ਛੱਡ ਆਈਂ ਇਹਨੂੰ ਟਾਈਮ ਨਾਲ, ਕਿਤੇ ਲੇਟ ਹੋ ਜੇ।
ਹਾਂ,
ਸਕੂਲੋਂ ਤੈਨੂੰ ਪਤਾ 5 ਮਿੰਟ ਵੀ ਲੇਟ ਹੋ ਗਿਆ, ਮੋੜ ਦਿੰਦੇ ਨੇ।
ਸਕੂਲ ਮੈਂ ਛੱਡ ਕੇ ਆਵਾਂ? ਮੈਂ ਤਾਂ ਕਦੇ ਵੀ ਸਕੂਲ ਨਾ ਛੱਡਣ ਦੇਵਾਂ ਉਹਨੂੰ, ਨਾ ਉਹਨੂੰ ਮੈਂ ਪੜ੍ਹਾਵਾਂ। ਨਫ਼ਰਤ ਪੈਦਾ ਹੋ ਰਹੀ ਹੈ ਮੇਰੇ। ਦੇਖਾਂ ਤਾਂ ਸਹੀ ਕੀ ਕਰਦਾ ਇਹ। ਇੱਥੇ ਕੀ ਕਰ ਰਿਹਾ?
ਕਰਨਾ ਕਰਾਉਣਾ ਕੀ ਆ ਮੰਮੀ, ਮੈਂ ਨਹੀਂ ਨਾਲੇ ਮੰਮੀ ਅੱਜ ਸਕੂਲ ਨਹੀਂ ਜਾਂਦਾ।
ਕਾਹਤੋਂ ਨਹੀਂ ਜਾਂਦਾ?
ਉੱਥੇ ਅੱਜ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ, ਉੱਥੇ ਸੇਵਾ ਕਰਾਉਂਗਾ।
ਉੱਥੇ ਰਹਿਣ ਦੇ ਸੇਵਾ, ਘਰ ਦੀ ਸੇਵਾ ਬਥੇਰੀ ਪਈ ਆ, ਭਾਂਡਿਆਂ ਦਾ ਢੇਰ ਲੱਗਿਆ ਪਿਆ, ਜਾ ਜਾ ਕੇ ਧੋ ਉਹਨਾਂ ਨੂੰ। ਮੈਂ ਨੌਕਰਾਣੀ ਨਹੀਂ ਹੈਗੀ, ਤੁਹਾਡੇ ਭਾਂਡੇ ਜੂਠੇ ਧੋਵਾਂ ਮੈਂ। ਆਇਆ ਵੱਡਾ ਸੇਵਾ ਕਰਾਉਣ ਨੂੰ।
ਓ ਫਤਿਹ, ਓ ਫਤਿਹ ਓਏ, ਆਹ ਦੇਖ ਲੈ, ਆਪ ਤਾਂ ਫੋਨ ਚੱਕੀ ਬੈਠੀ ਆ, ਜਵਾਕ ਨੂੰ ਲਾ ਰੱਖਿਆ ਕੰਮ। ਨਾ ਉਹ ਕੰਜਰ ਦਾ ਮੇਰੇ ਵਾਲਾ ਮਿੱਤਰ ਮੇਰੀ ਗੱਲ ਸੁਣਦਾ। ਚੱਲ ਅੱਜ ਕਹਿ ਕੇ ਦੇਖੂੰਗਾ ਗੱਲ। ਓ ਫਤਿਹ।
ਝਾੜੂ ਕਿਉਂ ਚੱਕਿਆ ਤੂੰ? ਫੜ ਫੋਨ ਦੇਖ। ਤੈਨੂੰ ਮੈਂ ਝਾੜੂ ਥੋੜੀ ਚੱਕਣ ਨੂੰ ਕਿਹਾ ਸੀ, ਤੈਨੂੰ ਲਿਆਉਣ ਨੂੰ ਕਿਹਾ ਸੀ ਵੀ ਮੈਨੂੰ ਫੜਾ ਦੇ ਝਾੜੂ।
ਓਏ, ਆਹ ਕੀ ਕਰਨ ਲੱਗ ਰਿਹਾ ਸੀ ਫਤਿਹ ਤੂੰ ਓਏ?
ਇਹਨੇ ਕੀ ਕਰਨਾਗਾ? ਮੈਂ ਤਾਂ ਝਾੜੂ ਹੀ ਕਿਹਾ ਸੀਗਾ, ਮੈਨੂੰ ਝਾੜੂ ਫੜਾ ਦੇ, ਆਪ ਮਾਰਨ ਲੱਗ ਗਿਆ ਇਹ।
ਨਾ ਮੇਰੇ ਕਿਹੜਾ ਅੱਖਾਂ ਨੇ ਭਾਈ, ਮੇਰੇ ਤਾਂ ਬਟਨ ਲਾਏ ਨੇ ਰੱਬ ਨੇ।
ਨਾ ਮਤਲਬ ਕੀ ਹੈ ਤੇਰਾ ਕਹਿਣ ਦਾ?
ਮਤਲਬ ਤਾਂ ਭਾਈ ਇਹ ਆ, ਜੇ ਹੁਣ ਮੰਨ ਲਾ ਇਹਦੀ ਮਾਂ ਇਹਨੂੰ ਛੋਟੇ ਨੂੰ ਛੱਡ ਕੇ ਮਰ ਗਈ, ਚੱਲ ਆਹ ਸਾਡੇ ਵਾਲੇ ਭਾਈ ਨੇ ਤੈਨੂੰ ਲਿਆਂਦਾ, ਫਿਰ ਤੋਂ ਝਾੜੂ ਥੋੜਾ ਮਰਵਾਉਣਾ ਭਾਈ ਤੈਂ।
ਮੈਂ ਝਾੜੂ ਮਰਵਾਇਆ ਨਹੀਂ ਹੈਗਾ।
ਹੋਰ ਭਾਈ ਆ ਮੇਰੇ ਸਾਹਮਣੇ ਮਰਵਾ।
ਤੁਸੀਂ ਨਾ ਲੋਕਾਂ ਦੀਆਂ ਘਰਾਂ ਦੀਆਂ ਘੱਟ ਵਿੜਕਾਂ ਲਿਆ ਕਰੋ।
ਉਹ ਭਾਈ ਬਿੜਕਾਂ ਕਿੱਥੇ ਲੈਨੇ ਆ, ਉਹ ਤਾਂ ਆਪਣੇ ਛਾਜਲੀ ਲੰਗਰ ਲੱਗਿਆ ਹੋਇਆ ਸੀ ਕੈਂਚੀਆਂ 'ਚ ਸ਼ਹੀਦੀ ਜੋੜ ਮੇਲੇ ਕਰਕੇ, ਮੈਂ ਤਾਂ ਫਤਿਹ ਨੂੰ ਲੈਣ ਆਇਆ ਸੀ।
ਇਹਦਾ ਡੈਡੀ ਲੈ ਜਾਊਗਾ।
ਕੋਈ ਨਾ ਭਾਈ, ਫਿਰ ਮੈਂ ਵੀ ਤਾਂ ਇਹਦਾ ਚਾਚਾ ਲੱਗਦਾ, ਜੇ ਮੇਰੇ ਨਾਲ ਵਗ ਜੂਗਾ ਫਿਰ ਕਿੱਡੀ ਕੁ ਗੱਲ ਆ।
ਉਹ ਨਾ ਮੈਨੂੰ ਕਹਿ ਕੇ ਗਿਆਗਾ ਵੀ ਫਤਿਹ ਨੂੰ ਕਿਸੇ ਨਾਲ ਭੇਜਣਾ ਨਹੀਂ ਹੈਗਾ ਮੈਥੋਂ ਬਗੈਰ।
ਲੈ। ਭੇਜਣ ਨੂੰ ਕੀ ਭਾਈ ਮੈਂ ਬਗਾਨਾਗਾ ਕਿ ਮੈਂ ਇਹਨੂੰ ਕਿਡਨੈਪ ਕਰ ਲੂੰਗਾ? ਮੈਂ ਤਾਂ ਲੰਗਰ 'ਚ ਲੈ ਕੇ ਜਾਣਾ। ਚੱਲ ਫਤਿਹ ਓਏ, ਇਹਨੂੰ ਸੱਟ ਫੋਨ ਜੇ ਨੂੰ, ਆ ਜਾ।
ਫਤਿਹ ਨਹੀਂ ਜਾਣਾ, ਤੇਰਾ ਡੈਡੀ ਆਊਗਾ ਨਾ।
ਮੇਰੀ ਮੰਮੀ ਕਹਿੰਦੀ ਆ ਵੀ ਮੇਰਾ ਡੈਡੀ ਆਊਗਾ ਵੀ ਉਹਦੇ ਨਾਲ ਵਗ ਜੂੰਗਾ ਮੈਂ।
ਹਾਂ, ਚੱਲ ਫੋਨ ਦੇਖ ਤੂੰ।
ਚੱਲ ਐਂ ਕਰੀਂ ਫਤਿਹ, ਮੇਰੀ ਗੱਲ ਸੁਣ, ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਹੁਣ, ਫਤਿਹਗੜ੍ਹ ਸਾਹਿਬ ਚੱਲਾਂਗੇ ਆਪਾਂ, ਚੰਗਾ? ਨਾਲੇ ਜਿਆਦੇ ਮੰਮੀਆਂ ਦੀ ਗੱਲ ਨਹੀਂ ਸੁਣਦੇ ਹੁੰਦੇ, ਚਾਚੇ ਤਾਏ ਦੀ ਵੀ ਗੱਲ ਸੁਣਦੇ ਹੁੰਦੇ ਨੇ।
ਠੀਕ ਆ।
ਹਾਂ, ਮੈਨੂੰ ਲੱਗਦਾ ਯਾਰ ਇਹ ਤਾਂ ਫਤਿਹ ਤੇ ਜ਼ੁਲਮ ਬਹੁਤ ਕਰਦੀ ਹੋਊ। ਦੇਖ ਲੈ, ਜਿਵੇਂ ਮੈਂ ਅੰਦਰ ਵੜਿਆ, ਝਾੜੂ ਲਾਉਣ ਲੱਗ ਰਿਹਾ ਸੀ, ਆਪ ਫੋਨ ਦੇਖਣ ਲੱਗ ਰਹੀ ਸੀ। ਤਾਂ ਹੀ ਕਹਿੰਦੇ ਹੁੰਦੇ ਨੇ, ਬਸ ਦੂਜਾ ਵਿਆਹ ਕਰਾਉਣਾ ਤਾਂ।
ਨਾ, ਮੇਰੀ ਗੱਲ ਸੁਣ, ਜਦੋਂ ਤੈਨੂੰ ਤੇਰੇ ਚਾਚੇ ਦੀ ਆਵਾਜ਼ ਸੁਣ ਗਈ ਸੀ, ਤੂੰ ਝਾੜੂ ਕਿਉਂ ਨਹੀਂ ਸੁੱਟਿਆ?
ਨਾ ਕੀ ਝਾਕੀ ਜਾਂਦਾ ਮੇਰੇ ਕਣੀ? ਚੱਲ ਉੱਠ ਇੱਥੋਂ। ਤੈਨੂੰ ਕਰਾਉਣੀ ਆ ਮੈਂ ਲੰਗਰ ਦੀ ਸੇਵਾ, ਘੁਮਾਉਣੀ ਫਿਰਾਉਣੀ ਆ ਤੈਨੂੰ ਮੈਂ। ਏਡਾ ਲਹੂ ਪੀ ਰੱਖਿਆ ਇਹਨਾਂ ਨੇ ਮੇਰਾ, ਕੰਮ ਦਾ ਡੱਕਾ ਨਹੀਂ ਤੋੜਦਾ, ਇੱਧਰ ਜਾਣਾ ਉੱਧਰ ਜਾਣਾ। ਹੁਣ ਮੈਂ ਆ ਕਿਤੇ ਨਹੀਂ ਜਾਣ ਦੇਣਾ ਤੈਨੂੰ, ਘਰ ਦੇ ਕੰਮ ਹੀ ਕਰਾਉਂਗੀ। ਸਕਾ ਪੁੱਤ ਨਹੀਂ ਨਾ ਤੂੰ ਮੇਰਾ।
ਦੇਖ ਲੈ, ਉਹ ਮੈਂ ਤਾਂ ਲਾਡੀ ਦੇ ਘਰੇ ਗਿਆ ਸੀ ਫਤਿਹ ਨੂੰ ਫਤਿਹਗੜ੍ਹ ਸਾਹਿਬ ਲਿਜਾਣ ਵਾਸਤੇ, ਉਹ ਮਾਂ ਦੀ ਧੀ ਹੋਰੇ ਲੱਗੀ ਬੋਲਣਾ। ਉਹ ਲਾਡੀ, ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ। ਹੋਰ ਠੀਕ ਠਾਕ ਬਾਈ, ਤੂੰ ਦੱਸ।
ਹੋਰ ਬਾਈ? ਜਾ ਆਇਆ ਕੰਮ ਤੇ ਬਾਈ ਹੈ?
ਹਾਂ ਬਾਈ, ਜਾ ਆਇਆ।
ਬਾਈ ਦੇਖ ਲੈ, ਧੁੰਦੇ ਬਹੁਤ ਪੈਂਦੀ ਆ ਯਾਰ ਹਨਾ।
ਬਾਈ ਠੰਡ ਦਾ ਕਹਿਰ ਆ, ਧੁੰਦ ਤਾਂ ਪੈਣੀ ਹੈਗੀ।
ਉਹ ਮੈਂ ਤਾਂ ਘਰੇ ਗਿਆ ਸੀ ਫਤਿਹ ਨੂੰ ਲੈਣ ਵਾਸਤੇ।
ਅੱਛਾ ਬਾਈ।
ਮੈਂ ਕਿਹਾ ਚੱਲ ਉੱਥੇ ਫਤਿਹਗੜ੍ਹ ਸਾਹਿਬ ਜਾ ਆਵਾਂਗੇ, ਨਾਲੇ ਆਪਣੇ ਲਈ ਲੰਗਰ 'ਚ ਸੇਵਾ ਕਰ ਲਾਂਗੇ ਯਾਰ।
ਹਾਂ ਬਾਈ, ਵਧੀਆ ਗੱਲ ਆ ਬਾਈ।
ਉਹ ਜਦੋਂ ਮੈਂ ਅੰਦਰ ਗਿਆ, ਉਹ ਫਤਿਹ ਝਾੜੂ ਲਾਉਣ ਲੱਗ ਰਿਹਾ ਸੀ ਆਪਣੇ ਵਾਲਾ ਯਾਰ।
ਫਤਿਹ ਝਾੜੂ ਲਾਉਣ ਲੱਗ ਰਿਹਾ ਸੀ?
ਹਾਂ, ਉਹ ਤੇਰੇ ਵਾਲੀ ਬਹੂ ਉਹ ਵੱਡਾ ਫੋਨ ਲੈ ਕੇ ਆਏ ਲੱਗ ਰਹੀ ਸੀ ਕਰਨ, ਰੀਲਾਂ ਜਿਹੀਆਂ ਦੇਖੀ ਜਾਂਦੀ ਸੀ।
ਅੱਛਾ।
ਹਾਂ, ਉਹ ਮੈਂ ਤਾਂ ਯਾਰ ਐਂ ਵਗ ਗਿਆ ਸੀ ਘਰੇ, ਮਹਾਂ ਸ਼ਹੀਦੀ ਜੋੜ ਮੇਲੇ ਦੇ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਕਿੱਡੀ ਵੱਡੀ ਕੁਰਬਾਨੀ ਆ।
ਬਹੁਤ ਵੱਡੀ ਕੁਰਬਾਨੀ ਆ ਬਾਈ।
ਮੈਂ ਕਿਹਾ ਚੱਲ ਯਾਰ ਆਪਣੇ ਵਾਲੇ ਫਤਿਹ ਨੂੰ ਮੈਂ ਉੱਥੇ ਦਰਸ਼ਨ ਮੇਲਾ ਕਰਾ ਲਿਆਉਂ ਜਾ ਕੇ ਯਾਰ।
ਹਾਂ ਹਾਂ ਬਾਈ, ਵਧੀਆ ਗੱਲ ਆ।
ਹੈਂ, ਉਹ ਉੱਤੋਂ ਕੋੜਨ ਮੇਰੇ ਗਾਲੇ ਪੈ ਗਈ।
ਅੱਛਾ ਬਾਈ।
ਹੋਰ ਮੈਂ ਫਤਿਹ ਨੂੰ ਕਿਹਾ ਵੀ ਚੱਲ ਚੱਲੀਏ, ਉਹਨੇ ਤਾਂ ਬਾਂਹ ਖੋਲੀ ਮੇਰੇ ਹੱਥ ਚੋਂ ਯਾਰ ਬਾਈ, ਜਿਵੇਂ ਮੈਂ ਬਗਾਨਾ ਹੁੰਨਾ।
ਕਮਾਲ ਆ, ਤੂੰ ਚਾਚਾ ਫੇਰ ਵੀ ਭਤੀਜਾ ਤੇਰਾ ਉਹ, ਹੱਕ ਬਣਦਾ ਹੀ ਤੇਰਾ ਤੇਰੇ ਨਾਲ ਤੁਰਨ ਦਾ।
ਹੋਰ ਬਾਈ, ਹੋਰ ਬਾਈ, ਆਪ ਯਾਰ ਉਹ ਤੈਨੂੰ ਪਤਾ ਤਾਂ ਹੈਗਾ ਫਿਰ, ਉਹ ਆਪਦੇ ਵਾਲੀ ਮਾਂ ਤੋਂ ਡਰਦਾ ਗਾ, ਤਾਂ ਨਹੀਂ ਤੁਰਿਆ ਫਿਰ।
ਉਹ ਆਪ ਨਹੀਂ ਤੁਰਿਆ ਉਹ? ਚੱਲ ਉਹ ਤਾਂ ਨਿਆਣਾ ਗਾ ਕੋਈ। ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਘਰੇ ਜਾ ਕੇ ਉਹਦੇ ਨਾਲ, ਕੋਈ ਨਹੀਂ ਪੁੱਛਦਾ ਉਹਨੂੰ।
ਨਾਲੇ ਐਂ ਕਰੀਂ, ਫਤਿਹ ਨੂੰ ਕਹਿ ਦੀ ਸ਼ਹੀਦੀ ਜੋੜ ਮੇਲੇ ਤੇ ਫਤਿਹਗੜ੍ਹ ਸਾਹਿਬ ਚੱਲਾਂਗੇ, ਉੱਥੇ ਮੱਥਾ ਟੇਕ ਕੇ ਆਵਾਂਗੇ, ਨਾਲੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਆਪਣੇ ਸਿੱਖਾਂ ਦੀਆਂ ਕੁਰਬਾਨੀਆਂ ਦਾ, ਹਨਾ।
ਹਾਂ ਬਾਈ। ਠੀਕ ਆ ਬਾਈ। ਹਾਂ ਹਾਂ ਬਾਈ, ਲੱਗਦਾ, ਹਾਂ ਹਾਂ ਬਾਈ।
ਚੱਲ ਠੀਕ ਆ ਲਾਡੀ, ਤੂੰ ਸਮਝਾਈ ਜਾ ਜਾ ਕੇ ਚੰਗਾ।
ਠੀਕ ਆ ਬਾਈ, ਕੋਈ ਨਾ ਕੋਈ ਨਾ ਬਾਈ।
ਹਾਂ, ਨਾਲੇ ਜ਼ਿਆਦੇ ਦਿਲ ਤੇ ਨਾ ਲਾਈ ਗੱਲ, ਹਾਂ ਗੱਲੀ ਗੱਲੀ ਸਮਝਾ ਦੀ ਚੰਗਾ।
ਨਾ ਕੋਈ ਨਾ ਬਾਈ, ਗੱਲੀ ਗੱਲੀ ਸਮਝਾਊਂਗਾ, ਕੋਈ ਨਾ। ਕੋਈ ਨਾ ਬਾਈ।
ਫਿਰ ਆਪਾਂ ਵਗ ਚੱਲਾਂਗੇ ਫਤਿਹਗੜ੍ਹ ਸਾਹਿਬ। ਚੱਲ ਠੀਕ ਆ ਬਾਈ।
ਕੋਈ ਨਾ ਕੋਈ ਨਾ ਬਾਈ। ਠੀਕ ਆ ਬਾਈ। ਸੋਹਣੀਆ, ਕੀ ਹੋ ਗਿਆ, ਬੈਠੇ ਆ?
ਆ ਗਏ ਤੁਸੀਂ?
ਕਿਉਂ, ਆਉਣਾ ਨਹੀਂ ਸੀਗਾ?
ਨਹੀਂ, ਮੈਂ ਪਾਣੀ ਲਿਆ ਕੇ ਦਿੰਦੀ ਹਾਂ ਤੁਹਾਨੂੰ।
ਫੇਰ? ਲਿਆ ਪਾਣੀ ਲਿਆ। ਫਤਿਹ, ਓ ਫਤਿਹ, ਕਿੱਧਰ ਲੰਘ ਗਿਆ? ਦੀਂਦੀ ਨਹੀਂ ਕਿਤੇ ਜਵਾਕ ਜਿਹਾ। ਓ ਫਤਿਹ, ਇਹਨੂੰ ਪੁੱਛਦਾ ਕਿੱਥੇ ਗਿਆ ਗਾ। ਓਏ ਆ ਜਾ, ਪਾਣੀ ਨਹੀਂ ਫਾਲੀ।
ਆ ਲਓ ਪਾਣੀ।
ਫਤਿਹ ਕਿੱਥੇ ਆ ਰਿਹਾ?
ਫਤਿਹ ਖੇਡਣ ਗਿਆ ਹੋਣਾ
ਕਿਹਦੇ ਨਾਲ?
ਆਪਦੇ ਦੋਸਤਾਂ ਨਾਲ, ਹੋਰ ਕਿਹਦੇ ਨਾਲ ਜਾਣਾ ਉਹਨੇ? ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਦੱਸ ਕੇ ਤਾਂ ਗਿਆ ਹੋਊਗਾ ਕਿ ਕਿੱਥੇ ਗਿਆ, ਕਿਹਦੇ ਨਾਲ ਗਿਆ ਗਾ।
ਹਾਂ, ਕਹਿੰਦਾ ਮੈਂ ਤੇ ਦੋਸਤਾਂ ਨਾਲ ਖੇਡਣ ਜਾਣਾ। ਮੈਂ ਕਿਹਾ ਜਾ।
ਅੱਛਾ, ਤੇ ਨਾਲੇ ਆ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਮਹਾਂ ਕਿਤੇ ਉੱਥੇ ਜਾ ਰਿਹਾ ਕਿਤੇ।
ਹਾਂ, ਨਹੀਂ ਨਹੀਂ, ਉਹ ਤਾਂ ਗਿਆ ਨਹੀਂ ਹੈਗਾ, ਕਹਿੰਦਾ ਮੇਰਾ ਮਨ ਨਹੀਂ ਹੈਗਾ।
ਮਨ ਨਹੀਂ? ਕਿਉਂ, ਮਨ ਕਿਉਂ ਨਹੀਂ? ਅੱਜ ਕੱਲ੍ਹ ਦੇ ਜਵਾਕ ਤਾਂ ਊਂ ਜਾਂਦੇ ਨੇ ਭੱਜ ਭੱਜ, ਨਾਲੇ ਸ਼ਹੀਦੀ ਜੋੜ ਮੇਲਾ, ਇਹ ਕਿਹੜਾ ਕੋਈ ਛੋਟੀ ਮੋਟੀ ਗੱਲ ਹੈਗੀ।
ਹਾਂ, ਮੈਂ ਮੰਨਦੀ ਆ, ਪਰ ਉਹ ਜਾ ਕੇ ਰਾਜੀ ਨਹੀਂ, ਫਿਰ ਮੈਂ ਧੱਕੇ ਨਾਲ ਥੋੜੀ ਭੇਜ ਸਕਦੀ ਆ।
ਅੱਛਾ, ਤੇ ਉਹਦਾ ਚਾਚਾ ਆਇਆ ਹੋਊਗਾ, ਉਹ ਵੀ ਨਹੀਂ ਆਇਆ ਹੈਗਾ ਕਿੰਨੀ ਤੋਂ, ਉਹ ਲੈ ਕੇ ਜਾਂਦਾ, ਇਹ ਵਾਰ ਆ ਜਾਂਦਾ ਉਹਨੂੰ।
ਹਾਂ, ਉਹਨੇ ਹੀ ਜਵਾਬ ਦਿੱਤਾ, ਕਹਿੰਦਾ ਮੈਂ ਜਾਣਾ ਨਹੀਂ ਚਾਚਾ।
ਆਪ ਜਵਾਬ ਦਿੱਤਾ ਉਹਨੇ?
ਹਾਂ, ਆਪ ਕਿਹਾ ਗਾ।
ਅੱਛਾ, ਆਪ ਤਾਂ ਕੋਈ ਨਹੀਂ ਜਵਾਬ ਦਿੰਦਾ ਉਹ। ਊਂ ਤਾਂ ਨਹੀਂ ਕਿਸੇ ਪਿੱਛੇ ਲੱਗ ਕੇ ਕਹਿਤਾ ਉਹਨੇ?
ਲੈ, ਉਹਨੇ ਕਿਹਦੇ ਮਗਰ ਲੱਗਣਾ ਗਾ? ਮੈਨੂੰ ਹੁਣ ਕੀ ਪਤਾ ਗਾ, ਉਹਦਾ ਮੂਡ ਨਹੀਂ ਹੈਗਾ, ਉਹ ਗਿਆ ਨਹੀਂ ਹੈਗਾ। ਮੈਂ ਹੁਣ ਧੱਕੇ ਨਾਲ ਥੋੜੀ ਭੇਜ ਸਕਦੀ ਹਾਂ ਉਹਨੂੰ।
ਨਹੀਂ, ਧੱਕੇ ਨਾਲ ਤਾਂ ਨਹੀਂ, ਅੱਗੇ ਪਿੱਛੇ ਨਹੀਂ ਕਦੇ ਉਹ ਕਰਿਆ ਜਾਂਦਾ, ਉਹ ਤਾਂ ਇਹ ਵਾਰ ਜਾਂਦਾ ਗਾ।
ਓਹੋ, ਤੁਸੀਂ ਟੈਨਸ਼ਨ ਕਿਉਂ ਲਈ ਆ? ਬੱਚਾ ਉਹ ਹਲੇ।
ਬੱਚਾ ਨਹੀਂ, ਟੈਨਸ਼ਨ ਤਾਂ ਹੁੰਦੀ ਆ, ਟੈਨਸ਼ਨ ਕਿਉਂ ਨਹੀਂ ਹੁੰਦੀ ਹੈਗੀ?
ਤੁਸੀਂ ਨਾ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਏ ਆਉਣ ਸਾਰ ਹੀ।
ਉਹ ਗੱਲਾਂ ਨਹੀਂ, ਹੁਣ ਮੈਥੋਂ ਆਪ ਤੋਂ ਤਾਂ ਨਹੀਂ ਜਾਇਆ ਜਾਂਦਾ, ਕੰਮਾਂ ਕਾਰਾਂ 'ਚ ਇਹੋ ਜਿਹੇ ਉਲਝੇ ਹੋਏ ਆਂਗੇ, ਕਿਸੇ ਥੱਲੇ ਕੰਮ ਕਰਨਾ ਕਿਹੜਾ ਸੌਖਾ ਗਾ।
ਉਹ ਤਾਂ ਮੈਨੂੰ ਪਤਾ। ਥੋੜਾ ਨਾ ਪਾਣੀ ਗਰਮ ਰੱਖਿਆ ਪਿਆ ਗਾ, ਨਹਾ ਲਓ ਜਾ ਕੇ।
ਕੋਈ ਨਹਾ ਲੈਣਾ। ਕਦੋਂ ਕੁ ਗਿਆ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਾਂ, ਆ ਹੋ ਗਏ 10-15 ਮਿੰਟ।
ਚੱਲ ਆ ਜਾਣ ਦੇ, ਕੋਈ ਗੱਲ ਨਹੀਂ, ਮੈਂ ਪੁੱਛ ਲੂੰਗਾ।
ਹਾਂ, ਤੁਸੀਂ ਨਹਾ ਤਾਂ ਲਓ ਇੱਕ ਵਾਰ।
ਸਕੂਲ ਤਾਂ ਵਗ ਗਿਆ ਸੀ ਅੱਜ ਉਹ?
ਹਾਂ, ਸਕੂਲ ਹਾਂ ਵਗ ਗਿਆ ਸੀ।
ਵਗ ਗਿਆ ਸੀ?
ਹਾਂ।
ਮੈਨੂੰ ਲੱਗਦਾ ਸਕੂਲ ਵੀ ਨਹੀਂ ਗਿਆ ਅੱਜ।
ਨਹੀਂ, ਸਕੂਲ ਗਿਆ ਗਾ। ਹਾਂ, ਆਉਂਦਾ ਹੋਊਗਾ, ਪੁੱਛ ਲਿਓ ਤੁਸੀਂ।
ਕੋਈ ਨਹੀਂ, ਆ ਜਾਣ ਦੇ, ਚੱਲ ਪੁੱਛਦਾ ਮੈਂ, ਕੋਈ ਨੀ।
ਤੁਸੀਂ ਨਹਾ ਤਾਂ ਲਓ ਜਾ ਕੇ।
ਨਹਾ ਲੈਣਾ, ਕੋਈ ਗੱਲ ਨਹੀਂ, ਨਹਾ ਲੈਣਾ। ਪਾਣੀ ਹੋ ਗਿਆ ਗਰਮ?
ਹਾਂ, ਗਰਮ ਹੋਇਆ ਪਿਆ ਗਾ, ਜਾ ਕੇ ਨਹਾ ਲਓ ਤੁਸੀਂ, ਆ ਜਾਂਦਾ ਫਤਿਹ।
ਚੱਲ ਕੋਈ ਨਹੀਂ, ਨਹਾਉਣਾ ਜਾ ਕੇ, ਫਿਰ ਮੈਂ ਆ ਜੂ ਤੈਨੂੰ।
ਅੱਗੇ ਤਾਂ ਇੰਨਾ ਗਰਮ ਨਹੀਂ ਹੁੰਦਾ ਇਹ, ਅੱਜ ਕਿਵੇਂ ਤੱਤਾ ਹੋਇਆ ਪਿਆ ਗਾ। ਕਿਤੇ ਉਹਨੇ ਤਾਂ ਨਹੀਂ ਕੋਈ ਗੱਲ ਦੱਸਤੀ। ਫਤਿਹ, ਉਰੇ ਆ ਮੇਰੇ ਕੋਲੇ।
ਹਾਂ ਮੰਮੀ।
ਮੇਰੀ ਗੱਲ ਸੁਣ ਲਾ, ਤੇਰਾ ਨਾ ਪਿਓ ਆਇਆ ਬੈਠਿਆ, ਉਹ ਨਾ ਤੇਥੋਂ ਗੱਲਾਂ ਪੁੱਛੂਗਾ। ਜੇ ਕੋਈ ਗੱਲ ਦਾ ਜਵਾਬ ਦਿੱਤਾ ਨਾ, ਆਵਦਾ ਹਿਸਾਬ ਲਾ ਲਈਂ, ਰੋਟੀ ਬੰਦ ਕਰਾ ਦੂੰ ਤੇਰੀ ਮੈਂ। ਨਾ ਝਾੜੂ ਬਾਰੇ ਗੱਲ ਕਰਨੀ ਆ ਤੇ ਨਾ ਹੀ ਭਾਂਡਿਆਂ ਬਾਰੇ। ਪੈ ਗਈ ਦਿਮਾਗ 'ਚ? ਕਹਿ ਮੇਰਾ ਮਨ ਨਹੀਂ ਸੀ ਜਾਣ ਦਾ, ਮੈਂ ਤਾਂ ਨਹੀਂ ਗਿਆ।
ਦੇਖ ਲੈ ਪੁੱਤ, ਤੇਰਾ ਡੈਡੀ ਮੈਨੂੰ ਪੁੱਛੀ ਜਾਂਦਾ ਸੀ ਕਿੱਥੇ ਆ। ਆ ਗਿਆ ਤੇਰਾ
ਆ ਗਿਆ ਫਤਿਹ ਓਏ?
ਹਾਂ ਡੈਡੀ, ਆ ਗਿਆ।
ਕਿੱਧਰ ਵਗ ਗਿਆ ਸੀਗਾ?
ਖੇਡਣ ਵਗ ਗਿਆ ਤੀ।
ਖੇਡਣ ਕਿੱਥੇ?
ਦੋਸਤਾਂ ਨਾਲ।
ਅੱਛਾ, ਤੇ ਉਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਤੂੰ ਉੱਥੇ ਲੰਗਰ 'ਚ ਨਹੀਂ ਗਿਆ ਹੈਗਾ?
ਮੈਂ ਨਹੀਂ ਗਿਆ।
ਕਿਉਂ? ਪਹਿਲਾਂ ਤਾਂ ਕਦੇ ਉਹ ਨਹੀਂ ਕਰਿਆ ਤੇ ਹੈ ਨਹੀਂਗਾ, ਆਏ ਵਾਰ ਜਾਂਦਾ ਸੀਗਾ, ਐਤਕੀ ਕੀ ਹੋ ਗਿਆ ਤੈਨੂੰ?
ਮਨ ਜਾ ਨਹੀਂ ਤੀ ਡੈਡੀ।
ਅੱਛਾ, ਮਨ ਜਾ ਨਹੀਂ ਸੀਗਾ। ਸਕੂਲ ਗਿਆ ਸੀ ਅੱਜ?
ਹੂੰ।
ਮੈਨੂੰ ਲੱਗਦਾ ਸਕੂਲ ਵੀ ਨਹੀਂ ਗਿਆ ਹੈਗਾ।
ਗਿਆ ਤੀ।
ਨਹੀਂ, ਮਨ ਕਿਉਂ ਨਹੀਂ ਸੀ? ਅੱਗੇ ਤੇਰਾ ਚਾਚਾ ਆਉਂਦਾ ਸੀ ਬੁਲਾਉਣ, ਉਹਦੇ ਨਾਲ ਤੂੰ ਉਹਦੀ ਵਗ ਜਾਂਦਾ ਸੀਗਾ, ਐਤਕੀ ਉਹ ਵੀ ਨਹੀਂ ਆਇਆ ਹੈਗਾ।
ਓਹੋ, ਤੁਸੀਂ ਤਾਂ ਨਾ ਹੱਥ ਧੋ ਕੇ ਜਵਾਕ ਦੇ ਮਗਰ ਹੀ ਪੈ ਗਏ।
ਹੱਥ ਧੋ ਕੇ ਕਾਹਨੂੰ ਪੈ ਗਏ ਹੁਣ?
ਫੇਰ ਕਿੱਡੀ ਕੁ ਗੱਲ ਹੋ ਗਈ ਨਿਆਣੇ ਦਾ ਜੇ ਐਤਕੀਂ ਮਨ ਨਹੀਂ ਹੋਇਆ, ਅਗਲੇ ਸਾਲ ਵਗ ਜੂਗਾ।
ਉਹ ਜੇ ਹੁਣ ਤੋਂ ਜਾਣ ਲੱਗਣਗੇ ਫੇਰ ਇਹ ਗਾਹਾਂ ਇਹਨਾਂ ਨੂੰ ਪਤਾ ਲੱਗੂਗਾ।
ਕੋਈ ਨਹੀਂ, ਉਹ ਨਿਆਣਾ ਗਾ, ਹਲੇ ਇਹਨਾਂ ਗੱਲਾਂ ਦਾ ਪਤਾ ਨਹੀਂ ਹੈਗਾ ਗਾ। ਚੱਲ ਪੁੱਤ, ਤੈਨੂੰ ਰੋਟੀ ਖਵਾਵਾਂ, ਭੁੱਖਾ ਹੋਵੇਂਗਾ ਹਨਾ। ਚੱਲ, ਤੁਹਾਨੂੰ ਵੀ ਲਿਆਉਣੀ ਆ ਮੈਂ।
ਐਂ ਕਰਦੇ ਆ, ਬਖਸ਼ੀਸ਼ ਨੂੰ ਪੁੱਛਦੇ ਆ ਜਾ ਕੇ ਹਨਾ, ਜੇ ਫਤਿਹਗੜ੍ਹ ਸਾਹਿਬ ਜਾਊਗਾ। ਯਾਰ ਕਈ ਸਾਲ ਹੋ ਗਏ ਮੈਨੂੰ ਵੀ ਦਰਸ਼ਨ ਕਰੇ ਨੂੰ ਹਨਾ, ਹੁਣ ਦਿਲ 'ਚ ਤਾਂਘ ਜਿਹੀ ਬਹੁਤ ਉੱਠੀ ਹੋਈ ਆ ਵੀ ਫਤਿਹਗੜ੍ਹ ਸਾਹਿਬ ਜਾ ਆਈਏ। ਉਹ ਬਖਸ਼ੀਸ਼।
ਕਿਹੜਾ ਬਾਈ?
ਉਹ ਬਾਰ ਤਾਂ ਖੋਲ ਦੇ ਵੱਡੇ ਭਾਈ।
ਆ ਗਿਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਖਸ਼ੀਸ਼ ਬਾਈ?
ਹੋਰ?
ਵਧੀਆ ਬਾਈ।
ਵਧੀਆ, ਵਧੀਆ, ਵਧੀਆ।
ਉਹ ਤਾਂ ਫਤਿਹਗੜ੍ਹ ਸਾਹਿਬ ਜਾਣਾ ਤੀ, ਉਹ ਟਰਾਲੀ ਤਿਆਰ ਕਰ ਰੱਖੀ ਤੀ। ਮਖਾਂ ਯਾਰ ਚੱਲ ਪੰਜ ਚਾਰ ਮਿੱਤਰ ਪਿਆਰਿਆਂ ਨੂੰ ਲੈ ਚੱਲਦੇ ਆਂ ਹਨਾ, ਨਾਲ ਤਾਂ ਦਰਸ਼ਨ ਮੇਲਾ ਕਰ ਆਵਾਂਗੇ, ਨਾਲੇ ਉੱਥੇ ਲੰਗਰਾਂ 'ਚ ਸੇਵਾ ਪਾ ਆਵਾਂਗੇ।
ਵਗ ਚੱਲਾਂਗੇ।
ਚੱਲੇਗਾ ਫਿਰ?
ਵਗ ਚੱਲੋ।
ਚੱਲ ਐਂ ਕਰਦੇ ਆਂ ਫਿਰ, ਉਹ ਫਤਿਹ ਕੇ ਘਰੇ ਚੱਲ ਕੇ ਆਉਣੇ ਆਪਾਂ। ਆ ਜਾ, ਆ ਚੱਲੀਏ। ਉਹ ਫਤਿਹ ਨੂੰ ਵੀ ਤਿਆਰ ਕਰ ਲਾਂਗੇ ਆਪਾਂ।
ਆ ਜਾ, ਆ ਜਾ।
ਹਾਂ, ਨਾਲੇ ਤੈਨੂੰ ਪਤਾ ਉਹਦੇ ਲਈ ਜਿਹੜੀ ਮਾਸੀ ਜੀ ਆ ਹੁਣ ਨਵੀਂ ਲਿਆਇਆ ਉਹ ਵਿਆਹ ਕੇ, ਉਹ ਤੇ ਜ਼ਿਆਦੇ ਮੈਨੂੰ ਲੱਗਦਾ ਵੀ ਅੱਤਿਆਚਾਰ ਜਿਹਾ ਕਰਦੀ ਆ।
ਹਾਂ। ਅੱਛਾ।
ਨਾਲੇ ਤਾਂ ਆਪਾਂ ਜਾ ਕੇ ਦੇਖ ਲਾਂਗੇ, ਗੱਲਬਾਤ ਦਾ ਪਤਾ ਲੱਗ ਜੂ ਆਪਾਂ ਨੂੰ, ਹਨਾ।
ਇੱਕ ਦਿਨ ਮੈਂ ਵੀ ਆਇਆ ਤੇ ਜਵਾਕ ਜਿਹਾ ਭਾਂਡੇ ਜਿਹੇ ਖੜਕਾਉਣ ਲੱਗ ਰਿਹਾ ਤੇ ਅੰਦਰ।
ਰਸੋਈ 'ਚ?
ਹਾਂ।
ਉਹ ਇੱਕ ਦਿਨ ਮੈਂ ਵੀ ਵਗ ਗਿਆ ਤੀ, ਉਹਦੇ ਉਹ ਝਾੜੂ ਲਾਉਣ ਲੱਗ ਰਿਹਾ ਤੀ। ਆਪ ਸਹੁਰੇ ਦੀ ਐਡਾ ਵੱਡਾ ਫੋਨ ਲੈ ਰੱਖਿਆ ਗਾ, ਉਹ ਚਲਾਈ ਜਾਵੇ। ਹੋਰ ਯਾਰ, ਪਰ ਹੋਇਆ ਤਾਂ ਯਾਰ ਮਾੜਾ ਹੀ।
ਉਹ ਤੋਂ ਕੰਮ ਕਰਾਉਂਦੇ ਬਹੁਤ।
ਕੰਮ ਕਰਾਉਂਦੀ ਆ, ਹੋਇਆ ਤਾਂ ਮਾੜਾ। ਜੇ ਉਹ ਫਤਿਹ ਦੀ ਮਾਂ ਪਹਿਲੀ ਜਿਉਂਦੀ ਹੁੰਦੀ, ਫਤਿਹ ਨੂੰ ਆਹ ਦੁੱਖ ਨਹੀਂ ਦੇਖਣੇ ਪੈਂਦੇ ਸੀ ਹਨਾ ਅੱਜ।
ਸਹੀ ਗੱਲ ਹੈ।
ਚੱਲ ਉਹਨੂੰ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਦੇਖ ਲੈ ਕੋੜਨੇ, ਜੇ ਰੱਬ ਨੇ ਤੈਨੂੰ ਇਹ ਪੁੱਤ ਦੇਤਾ, ਤੂੰ ਇਹ ਤੇ ਤਰਸ ਕਰਿਆ ਕਰ, ਕੀ ਪਤਾ ਵਾਹਿਗੁਰੂ ਤੇਰੀ ਵੀ ਗੋਦ ਭਰ ਦੇ, ਹਨਾ?
ਹਾਂ, ਠੀਕ। ਸਮਝਾ ਦਿੰਦੇ ਆ ਭਾਈ, ਹੋਰ।
ਚੱਲ ਆ ਚੱਲੀਏ, ਆ ਜਾ ਭੱਜਿਆ ਫਿਰ।
ਚੱਲ।
ਆ ਜਾ, ਆ ਜਾ, ਆ ਜਾ।
ਜਾ ਬਖਸ਼ੀਸ਼।
ਚੱਲ ਬਾਈ ਚੱਲ।
ਉਹ ਦੇਖ ਲੈ।
ਹਾਂ, ਲੱਗ ਰਿਹਾ ਬਾਈ।
ਹੈ ਹੋਏ ਤਾਂ ਯਾਰ ਫਤਿਹ ਨਾਲ ਮਾੜੀ ਆ ਹਨਾ। ਨਹੀਂ ਦੇਖ ਲੈ, ਆਪਾਂ ਇਹਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਂਦੇ ਯਾਰ।
ਹੋਰ
ਜੇ ਆਪਾਂ ਇਹਦੀ ਮਾਂ ਨੂੰ ਕਹਾਂਗੇ, ਐ ਨਹੀਂ ਪਤਾ ਇਹਨੂੰ ਕੁੱਟੇ ਬਾਅਦ ਚ ਯਾਰ।
ਮਨ ਕਰੇ ਹੋਰ ਆ।
ਹੈ ਚੱਲ ਆਪਾਂ ਇਹਦੇ ਬਾਪ ਨੂੰ ਮਿਲਦੇ ਆਂ, ਇਹਦੇ ਬਾਪ ਨਾਲ ਕਰਦੇ ਆਂ ਗੱਲ।
ਹਾਂ ਹਾਂ, ਉਹਦੇ ਨਾਲ ਗੱਲ ਕਰ ਲੈਂਦੇ ਆ, ਠੀਕ ਆ।
ਹੈ ਚੱਲ ਹੁਣ ਆਪਾਂ ਅੰਦਰ ਵੀ ਕੀ ਜਾਵਾਂਗੇ ਯਾਰ, ਜੇ ਆਪਾਂ ਜਵਾਕ ਨੂੰ ਕਹਾਂਗੇ ਹੈ ਫਿਰ ਉਹ ਇਹਦੇ ਡੰਡੇ ਲਾਊਗੀ ਯਾਰ, ਸਿਖਾਉਣ ਆ ਗਏ।
ਆਪਾਂ ਤਾਂ ਕੀ ਕਰਨਾ ਗਾ। ਹਾਂ, ਅਗਲੀ ਕਹਿੰਦੇ ਪਤਾ ਨਹੀਂ ਸਿਖਾਉਣ ਆ ਗਿਆ ਨਾ।
ਹਾਂ ਚੱਲ ਕੀ ਪਤਾ ਮਾਲਕ ਇਹਦੀ ਮਾਂ ਨੂੰ ਮੱਤੇ ਬਖਸ਼ ਦੇ।
ਸਹੀ ਗੱਲ ਆ, ਚਲੋ। ਹਾਂ ਹਾਂ
ਉਹ ਬਖਸ਼ੀਸ, ਫਿਰ ਲਾਡੀ ਨਾਲ ਆਪਾਂ ਗੱਲ ਕਰੇ ਨਾ ਲਈਏ ਯਾਰ।
ਹਾਂ ਬਾਈ, ਕਰ ਲੈਂਦੇ ਆ, ਕਰ ਲੈਂਦੇ ਆ।
ਹੈ ਆ ਆਉਂਦਾ ਲੈ ਲਾਡੀ।
ਕੀ ਹਾਲ ਆ ਬਾਈ?
ਹਾਂ ਭਰਾ,
ਹੋਰ ਬਾਈ ਲਾਡੀ ਕਿਵੇਂ ਆ ਬਾਈ? ਵਧੀਆ?
ਠੀਕ ਠਾਕ, ਹੋਰ ਠੀਕ ਹੋ ਬਈ?
ਹੋਰ ਠੀਕ ਠਾਕ, ਵਧੀਆ ਵਧੀਆ ਵਧੀਆ।
ਹੋਰ
ਉਹਦਾ ਯਾਰ ਅਸੀਂ ਘਰੇ ਗਏ ਤੀ ਅੱਜ, ਉਹ ਆਪਣੇ ਵਾਲੇ ਫਤਿਹ ਨੂੰ ਮਹਾ ਸਰਹੰਦ ਲੈ ਚੱਲੀਏ, ਉੱਥੇ ਦਿਖਾ ਲਈਏ ਗੁਰਦੁਆਰੇ ਸਾਹਿਬ ਆਪਣੇ, ਕਰਾ ਲਈਏ ਦਰਸ਼ਨ ਹਨਾ।
ਅੱਛਾ ਬਾਈ। ਹਾਂਜੀ। ਠੀਕ ਆ ਬਾਈ, ਜ਼ਰੂਰ। ਬਿਲਕੁਲ ਬਾਈ, ਹਾਂ ਹਾਂ ਬਾਈ, ਜ਼ਰੂਰੀ ਬਾਈ, ਜ਼ਰੂਰ।
ਨਾਲੇ ਜੋੜ ਮੇਲਾ ਚੱਲ ਰਿਹਾ ਹੁਣ ਤਾਂ ਹੈ, ਸੰਗਤਾਂ ਨਮਸਤਕ ਹੋਣ ਜਾਂਦੀਆਂ ਨੇ ਮਹਾਰਾਜ ਦੇ ਦਰ ਤੇ।
ਠੀਕ ਆ ਬਾਈ। ਹਾਂ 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 ਬਾਈ, ਬਿਲਕੁਲ।
ਕਿਉਂ ਬਖਸ਼ੀਸ?
ਨਾ ਸਹੀ ਗੱਲ ਹੈ ਵੀਰੇ।
ਜੇ ਬਹਾਨੇ ਨਾਲ ਲੱਕੜ ਨਾਲ ਲੋਹਾ ਤਰਜੂ ਹੈ, ਅਸੀਂ ਲੈ ਜਾਂਗੇ ਯਾਰ ਉਹਨੂੰ, ਸਾਡੀ ਵੀ ਸੇਵਾ ਲੱਗ ਜੂਗੀ ਹੈ।
ਤਰਜੂ ਬਾਈ। ਹਾਂ, ਸੇਵਾ ਲੱਗ ਜੂ ਬਾਈ।
ਹੋਰ ਫਿਰ ਤੇਰਾ ਕੀ ਖਿਆਲ ਹੈਗਾ?
ਖਿਆਲ ਬਾਈ ਕੀ ਆ, ਬਸ ਤੁਹਾਡੇ ਨਾਲ ਹੀ ਆ।
ਉਹ ਮੈਂ ਤਾਂ ਇਹ ਕਹਿਣਾਗਾ, ਤੂੰ ਵੀ ਵਗ ਚੱਲ ਯਾਰ ਨਾਲ।
ਅੱਗੇ ਆਪਾਂ 1200 ਤੋਂ। ਹਾਂ ਬਾਈ। ਮੈਂ ਯਾਰ ਮੇਰਾ ਚੱਲ ਕੋਈ ਗੱਲ ਨਹੀਂ ਬਾਈ, ਵਗ ਜਾਂਗੇ ਯਾਰ, ਤੂੰ ਤੁਹਾਡਾ ਕਹਿਣਾ ਨਹੀਂ ਮੋੜਦੇ।
ਹੋਰ ਯਾਰ, ਹੋਰ ਤੂੰ ਵੀ ਵਗ ਚੱਲ ਯਾਰ, ਆਪਾਂ ਦਰਸ਼ਨ ਕਰ ਆਵਾਂਗੇ ਛੋਟੇ ਸਾਹਿਬਜ਼ਾਦਿਆਂ ਦੇ ਹਨਾ।
ਵਗ ਜਾਂਗੇ, ਕੋਈ ਗੱਲ ਨਹੀਂ ਬਾਈ। ਠੀਕ ਆ ਬਾਈ।
ਨਾਲੇ ਦੇਖ ਲਾ ਠੰਡਾ ਬੁਰਜ ਦੇਖ ਆਵਾਂਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਹਨਾ ਰਾਤਾਂ ਕੱਟੀਆਂ ਨੇ।
ਹਾਂ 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 ਬਾਈ। ਛੋੜ ਜਾ ਬਾਈ, ਰਾਤਾਂ ਕੱਟੀਆਂ ਨੇ।
ਹੈਂ ਅਫਸੋਸ ਦੀ ਗੱਲ ਹੈ ਇਹ, ਹੈਂ ਬਹੁਤ ਜ਼ਿਆਦਾ ਅਫਸੋਸ ਦੀ ਗੱਲ ਆ।
ਬਿਲਕੁਲ ਬਾਈ। ਬਹੁਤ ਬਾਈ।
ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਪਿੱਛੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇਤੀਆਂ।
ਹੂੰ। ਬਹੁਤ ਕੁਰਬਾਨੀਆਂ ਦਿੱਤੀਆਂ ਨੇ ਬਾਈ।
ਉਹ ਨਾਲੇ ਬਖਸ਼ੀਸ, ਉਹ ਯਾਰ ਫਤਿਹ ਬਾਰੇ ਵੀ ਇਹਨੂੰ ਦੱਸੇ ਦਈਏ ਆਪਾਂ ਤਾਂ ਵਧੀਆ ਗੱਲ ਆ ਯਾਰ, ਉਹਦਾ ਜੀਵਨ ਸਫਲ ਹੋ ਜੂ ਯਾਰ ਜਵਾਕ ਦਾ।
ਹਾਂ ਯਾਰ, ਉਹ ਤਾਂ ਗੱਲ ਜ਼ਰੂਰੀ ਆ ਕਰਨਾ ਹਾਂ ਹੋਰ
ਉਹ ਯਾਰ ਤੇਰੇ ਘਰ ਵਾਲੀ ਆ ਜਿਹੜੀ ਯਾਰ, ਉਹ ਯਾਰ ਫਤਿਹ ਤੇ ਬਹੁਤ ਜ਼ੁਲਮ ਕਰਦੀ ਆ ਯਾਰ, ਸਾਨੂੰ ਤਾਂ ਰੋਣਾ ਆਉਂਦਾ ਯਾਰ।
ਹਾਂ ਬਾਈ। ਜ਼ੁਲਮ ਕਰਦੀ ਆ ਬਾਈ?
ਹੋਰ ਯਾਰ ਸੌਂ ਲੱਗੇ ਯਾਰ, ਉਹਨੂੰ ਸਮਝਾ ਯਾਰ ਜੇ ਸਮਝਦੀ ਆ ਯਾਰ।
ਹੋਰ ਯਾਰ, ਉਹਨੂੰ ਸਮਝਾ ਮਾੜਾ ਮੋਟਾ।
ਯਾਰ ਕੀ ਸਮਝਾਵਾਂ ਬਾਈ, ਤੈਂ ਉੱਤੇ ਯਾਰ ਦੱਸਿਆ ਤਾਂ ਹੈਗਾ ਸੀ ਤੈਂ ਮੈਨੂੰ, ਦੇਖ।
ਚੱਲ ਬਹਿ ਜਾ ਯਾਰ, ਬਹਿ ਜਾ ਬਹਿ ਜਾ, ਕੋਈ ਨਾ।
ਹੈਂ, ਦੇਖ ਉਹਦੇ ਮੈਂ ਚੱਲ ਪਿਆਰ ਨਾਲ ਪੁੱਛਿਆ ਉਹਨੂੰ ਜਾ ਕੇ।
ਹਾਂ
ਮੈਂ ਉਹਨੂੰ ਵੀ ਪੁੱਛਿਆ ਜਵਾਕ ਇਹਨੂੰ, ਮੇਰੇ ਸਾਲੇ ਉਹਨੇ ਵੀ ਨਹੀਂ ਗੱਲ ਰਾਹ ਪਾਈ ਕੋਈ, ਫਿਰ ਕਹਿਣਾ ਵੀ ਐਂ ਬੋਲਦਾਗਾ।
ਚੱਲ ਕੋਈ ਨਾ ਯਾਰ, ਦੁੱਖ ਤਾਂ ਹੁੰਦਾ ਹੀ ਆ ਯਾਰ ਮਾਂ ਬਾਪ ਨੂੰ ਹਨਾ। ਜੇ ਅਸੀਂ ਉਹਦੇ ਚਾਚੇ ਲੱਗਦੇ ਆ ਯਾਰ ਤਾਂ ਸਾਨੂੰ ਵੀ ਦੁੱਖ ਆਇਆ।
ਦੁੱਖ ਤਾਂ ਆਇਆ ਬਈ, ਤੁਸੀਂ ਦੁੱਖ ਆਇਆ ਤੁਹਾਨੂੰ, ਤੁਸੀਂ ਮੈਨੂੰ ਦੱਸਿਆ ਹਨਾ ਵੀ ਆਹ ਗੱਲ ਕਰਕੇ ਆ ਗਈ, ਤੇ ਹੁਣ ਉਹ ਨਹੀਂ ਦਿਆ ਨਾ ਮੰਨਣ ਨੂੰ।
ਹੋਰ ਯਾਰ ਬਾਈ।
ਮੈਂ ਚੱਲ ਉਹਨੂੰ ਗੱਲੀ ਗੱਲੀ ਪੁੱਛਿਆ ਉਹਦੇ ਨਾ ਐਂ ਜੀ ਕੋਈ ਗੱਲ ਹੀ ਆਈ ਨਹੀਂ ਬਈ।
ਹਾਂ ਤੇਰੇ ਕੋਲੇ ਤਾਂ ਮੁੱਕਰ ਗਈ ਹੋਣੀ ਉਹ।
ਬਾਹਲੀ ਤੇਜ਼ ਹੈ।
ਉਹੀ ਗੱਲ ਬਸ ਪਿੱਠ ਪਿੱਛੇ ਵਾਰ, ਉਹੀ ਗੱਲ ਹੋਈ ਮਤਰੇ ਕਾਹਨੂੰ ਬਈ ਸਕੀ ਬਣਦੀ ਹੈਗੀ।
ਉਹ ਮੈਨੂੰ ਤਾਂ ਪਹਿਲਾਂ ਪਤਾ ਸੀ, ਉਹ ਮੈਨੂੰ ਤਾਂ ਪਹਿਲਾਂ ਪਤਾ ਸੀ ਇਹ ਲੱਛਣਾਂ ਦਾ ਇਹਨਾਂ ਦਾ। ਮੈਨੂੰ ਐਂ ਤੀ ਮਹਾ ਚੱਲ ਯਾਰ ਵੱਡੇ ਭਾਈ ਨੇ ਵਿਆਹ ਕਰਾ ਲਿਆ, ਕੋਈ ਗੱਲ ਨਹੀਂ ਯਾਰ, ਉਹਦਾ ਜਵਾਕ ਪਾਲ ਲੂਗੀ ਯਾਰ ਉਹ ਹਨਾ। ਪਰ ਯਾਰ ਉਹਨੇ ਤੇਰੇ ਜਵਾਕ ਨੂੰ ਪਾਲਣ ਬਾਰੇ ਯਾਰ ਕੋਈ ਸੋਚਿਆ ਨਹੀਂ ਯਾਰ।
ਬਈ ਆਪਾਂ ਸੋਚਿਆ ਤਾਂ ਐਂ ਦੀ ਵੀ ਚੱਲ ਜਵਾਕ ਦੀ ਜ਼ਿੰਦਗੀ ਬਣ ਜੂ ਉਹਦੀ, ਹੁਣ ਆਪਣੀ ਤਾਂ ਲੰਘ ਗਈ, ਅੱਧੀ ਅੱਧੀ ਰਹਿ ਗਈ ਵੀ ਚੱਲ।
ਉਹ ਮੇਰੇ ਵਾਲਾ ਮੁੰਡਾ ਗਾ, ਰੋਜ਼ ਸਕੂਲ ਜਾਂਦਾ, ਤੂੰ ਹਿਸਾਬ ਲਾ ਲਾ।
ਮੇਰੇ ਵਾਲਾ ਮੁੰਡਾ ਰੋਜ਼ ਸਕੂਲ ਜਾਂਦਾ, ਉਹ ਆ ਕੇ ਮੈਨੂੰ ਦੱਸਦਾ, ਕਹਿੰਦਾ ਡੈਡੀ ਯਾਰ, ਕਹਿੰਦਾ ਫਤਿਹ ਸਕੂਲ ਨਹੀਂ ਆਉਂਦਾ ਯਾਰ।
ਹੂੰ।
ਪਤਾ ਨਹੀਂ ਤਾਂ ਭਾਈ ਉਹ ਸਾਰੇ ਘਰ ਦੇ ਕੰਮ ਉਹ ਤੋਂ ਕਰਾਉਂਦੀ ਆ ਯਾਰ।
ਹਾਂ, ਫਿਰ ਇਹੀ ਹੋਰ ਕੀ ਹੋਰ ਬਾਈ ਘਰੇ ਕੰਮ ਇੰਨਾ ਕੀ ਆ ਯਾਰ।
ਉਸੇ ਤੋਂ ਕਰਾਉਂਦੇ ਆ ਬਾਈ। ਇੱਕ ਦਿਨ ਮੈਂ ਗਿਆ ਸੀ, ਭਾਂਡੇ ਜਿਹੇ ਖੜਕਾ ਰਿਹਾ ਸੀ ਅੰਦਰ ਰਸੋਈ 'ਚ।
ਅੱਛਾ।
ਮੈਂ ਤਾਂ ਫਿਰ ਰਾਹ 'ਚ ਝੁੰਬੜਿਆ, ਮੈਂ ਦੇਖ ਕੇ ਤਾਂ ਆਇਆ ਨਹੀਂ, ਆਪ ਬੈਠੀ ਸੀ ਕੁਰਸੀ ਤੇ।
ਚੱਲ ਐਂ ਕਰਦੇ ਆ ਲਾਡੀ,
ਤੁਸੀਂ ਊਂ ਤਾਂ ਦੇਖੋ ਮੰਨਦੀ ਨਹੀਂ, ਤੁਸੀਂ ਐਂ ਕਰੋ ਮੇਰੇ ਨਾਲੇ ਚੱਲੋ ਤੁਸੀਂ ਮੇਰੇ।
ਤੇਰੇ ਨਾਲ ਹੀ ਚੱਲਾਂਗੇ। ਨਾਲੇ ਮੇਰੀ ਗੱਲ ਸੁਣ, ਅਸੀਂ ਪਾ ਰੱਖੇ ਨੇ ਬੈਗ 'ਚ ਕੱਪੜੇ ਫਤਿਹਗੜ੍ਹ ਜਾਣ ਵਾਸਤੇ, ਟਰਾਲੀ ਆ ਤਿਆਰ, ਤੇਰੇ ਵਾਲੇ ਫਤਿਹ ਦੇ ਕੱਪੜੇ ਬੈਗ 'ਚ ਪਾ ਦੇ।
ਹਾਂ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਅੱਜ ਉਹ ਜੇ ਕਹੂਗੀ ਲੈ ਕੇ ਨਹੀਂ ਜਾਣਾ, ਅੱਜ ਫਤਿਹਗੜ੍ਹ ਸਾਹਿਬ ਆਪਾਂ ਤੇਰੇ ਵਾਲੇ ਫਤਿਹ ਨੂੰ ਲੈ ਕੇ ਚੱਲਾਂਗੇ ਬਸ।
ਬਸ ਕੋਈ। ਹਾਂ, ਅੱਜ ਰੋਕ ਕੇ ਦਿਖਾ ਦੇ।
ਹੈਂ, ਰੋਕ ਕੇ ਦਿਖਾਵੇ।
ਹੋ ਰੋਕੂ ਕਿਵੇਂ? ਹੋ ਉਹ ਤਾਂ ਪਹਿਲਾਂ ਮੇਰੇ ਪਿੱਛੇ ਰੋਕਤਾ ਇਹਨੂੰ।
ਹਾਂ, ਆ ਚੱਲੀਏ, ਆ ਜਾ ਭੱਜਿਆ, ਆ ਚੱਲਦੇ ਆ, ਆ ਜਾਓ ਆ ਜਾਓ।
ਅੱਜ ਰੋਕ ਕੇ ਦਿਖਾਵੇ, ਚਲੋ।
ਚੰਗੀ ਤਰ੍ਹਾਂ ਸਾਬਣ ਲਾ ਲਾ
ਕਿਉਂ ਦੇਖਦਾ ਲਾਡੀ ਬਾਈ?
ਵੇ, ਤੇਰੇ ਹੱਥ ਟੁੱਟੇ ਨੇ।
ਆ ਦੇਖ, ਆ ਦੇਖ ਲਾਡੀ, ਆ ਦੇਖ।
ਪੁੱਤ, ਉੱਠ ਖੜ।
ਕੀ ਹੋ ਰਿਹਾ ਹੈ? ਇਹ ਕੰਮ ਨੂੰ ਲਿਆ ਲਿਆ ਕੇ ਵਿਆਹ ਕੇ ਲਿਆਂਦੀ ਆ ਤੈਨੂੰ ਹੈ?
ਚੱਲ ਲਾਡੀ, ਮਾਰਨਾ ਮਾਰਨਾ।
ਕਾਹਨੂੰ ਬਾਈ, ਜਵਾਕ ਤੋਂ ਲੱਗ ਰਹੀ ਹੈ ਕੰਮ ਕਰਾਉਣਾ।
ਉਹਦਾ ਬਾਈ ਤੈਨੂੰ ਪਹਿਲਾਂ ਕਿੰਨੇ ਵਾਰੀ ਦਾ ਕਿਹਾ ਸੀ ਨੇ ਵੀ ਇਹ ਬੱਚੇ ਤੇ ਜ਼ੁਲਮ ਕਰਦੀ ਆ।
ਲਿਆਂਦਾ ਤਾਂ ਐਂ ਦੀ ਚੱਲ ਬਈ ਜਵਾਕ ਦੀ ਜ਼ਿੰਦਗੀ ਬਣ ਜੂ, ਵਿਚਾਲੇ ਦੀ ਮਾਂ ਨੀ ਨੂੰ ਮਾਂ ਦਾ ਪਿਆਰ ਮਿਲ ਜੂਗਾ, ਇਹ ਇੱਥੇ ਕੁਝ ਹੋਰ ਏ।
ਉਹ ਕਾਹਨੂੰ ਬਾਈ, ਜਿਹੜੀ ਮਤਰੇ ਮਾਂ ਹੁੰਦੀ ਆ ਉਹ ਸਕੀ ਮਾਂ ਕਾਹਨੂੰ ਬਣਦੀ ਆ?
ਮਾੜੀ ਗੱਲ ਹੈ ਜੀ ਇਹ, ਜਵਾਕ ਤੋਂ ਕੰਮ ਕਰਾਉਣਾ।
ਮੈਨੂੰ ਮਾਫ ਕਰ ਦੋ, ਮੈਂ ਬਹੁਤ ਜ਼ੁਲਮ ਕੀਤੇ ਆ।
ਮਾਂ ਕਾਹਨੂੰ, ਹੁਣ ਦੇਖ ਲੈ ਪਖੰਡ ਕਰਦੀ ਬਾਈ।
ਮੇਰੀ ਗੱਲ ਸੁਣ ਭਾਈ, ਹੁਣ
ਮੈਂ ਅੱਗੇ ਤੋਂ ਕੁਝ ਨਹੀਂ ਕਰਦੀ।
ਉਦੋਂ ਨਹੀਂ ਪਤਾ ਲੱਗਿਆ ਤੈਨੂੰ
ਖੇਖਣ ਨਾ ਕਰ ਭਾਈ। ਹੁਣ ਜੇ ਤੈਂ ਭੁੱਲ ਬਖਸ਼ਾਉਣੀ ਆ ਨਾ, ਤਾਂ ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕ ਕੇ ਆ, ਤੈਨੂੰ ਫੇਰ ਪਤਾ ਲੱਗੂਗਾ ਵੀ ਕੁਰਬਾਨੀ ਬੱਚਿਆਂ ਦੀ ਕੀ ਹੁੰਦੀ ਆ। ਤੂੰ ਤਾਂ ਇਹਨਾਂ ਤੇ ਜ਼ੁਲਮ ਕਰਦੀ ਆ ਭਾਈ।
ਪੁੱਤ, ਮੈਨੂੰ ਮਾਫ ਕਰ ਦੇ, ਅੱਗੇ ਤੋਂ ਕੋਈ ਜ਼ੁਲਮ ਨਹੀਂ ਕਰਦੀ ਤੇਰੇ ਤੇ।
ਇਹ ਕੌਣ ਹੁੰਦਾ ਭਾਈ ਮਾਫ ਕਰਨ ਵਾਲਾ? ਮਾਫ ਤਾਂ ਤੈਨੂੰ ਪ੍ਰਮਾਤਮਾ ਕਰੂਗਾ ਭਾਈ।
ਮਾਫ ਕਰਨ ਦਾ ਕੀ ਹੈ ਬਾਈ।
ਚੱਲ ਲਾਡੀ, ਐਂ ਕਰ ਯਾਰ, ਇਹਦੇ ਫਤਿਹ ਦੇ ਪਾ ਕੱਪੜੇ ਬੈਗ 'ਚ, ਆਪਾਂ ਤਾਂ ਫਤਿਹਗੜ੍ਹ ਸਾਹਿਬ ਚੱਲਦੇ ਆ।
ਓਏ ਜਿਹੇ ਜੀ ਯਾਰ ਆਪ ਉਹ ਜੀ ਇਹਨੂੰ ਜਵਾਕ ਨੂੰ। ਕੋਈ ਨਹੀਂ ਬਈ, ਚੱਲਾਂਗੇ ਆਪਾਂ ਤਾਂ, ਕੋਈ ਨਹੀਂ ਮੈਂ ਵੀ ਚੱਲੂ ਤੇਰੇ ਨਾਲ, ਜਵਾਕ ਨੂੰ ਵੀ ਲੈ ਕੇ ਚੱਲਾਂਗੇ ਆਪਾਂ।
ਹਾਂ,
ਮੈਂ ਵੀ ਜਾਊਂਗੀ,
ਤੂੰ ਕੀ ਕਰੇਂਗੀ ਜਾ ਕੇ ਉੱਥੇ?
ਮੈਂ ਗਲਤੀ ਦੀ ਮਾਫੀ ਮੰਗ ਕੇ ਆਉਂਗੀ।
ਉਹ ਚੱਲ ਵਧੀਆ ਲਾਡੀ, ਜੇ ਗਲਤੀ ਮੰਨੇ ਆਊ ਤਾਂ ਇਹਦੇ ਪਾਪ ਧੋਤੇ ਜਾਣਗੇ।
ਹਾਂ, ਵਧੀਆ, ਚੰਗੀ ਗੱਲ ਹੈ।
ਚੱਲ ਕੋਈ ਗੱਲ ਨਹੀਂ।
ਚੱਲ ਐਂ ਕਰੂ ਬਾਈ, ਨਹੀਂ ਆਪਾਂ ਚੱਲਾਂਗੇ ਫਤਿਹਗੜ੍ਹ ਸਾਹਿਬ, ਇਹ ਇੱਥੇ ਜਾ ਕੇ ਗਵਾਂਢਣਾਂ ਨਾਲ ਇੱਥੇ ਸੇਵਾ ਕਰ ਲੈਣਗੇ ਪਿੰਡ ਲੰਗਰ 'ਚ।
ਉਹ ਕਾਹਨੂੰ ਬਾਈ, ਜੇ ਨਾਲ ਜਾਣਾ ਚਾਹੁੰਦੀ ਆ ਲੈ ਚੱਲਾਂਗੇ ਬਾਈ ਆਪਾਂ।
ਨਹੀਂ ਨਹੀਂ, ਮੈਂ ਨਾਲ ਹੀ ਜਾਣਾ। ਮੈਨੂੰ ਮਾਫ ਕਰ ਦਿਓ।
ਮਾਫੀ ਤਾਂ ਭਾਈ ਜਾ ਕੇ ਹੁਣ ਫਤਿਹਗੜ੍ਹ ਸਾਹਿਬ ਮੰਗੀ ਤੂੰ।
ਚੱਲ ਕੋਈ ਚੱਲ ਕੋਈ ਨਹੀਂ, ਪਾ ਕੱਪੜੇ, ਹੋ ਤਿਆਰ।
ਹੇ ਪਰਮਾਤਮਾ, ਹੇ ਸੱਚੇ ਪਾਤਸ਼ਾਹ, ਮੈਨੂੰ ਮਾਫ ਕਰ ਦੇ। ਮੈਂ ਹੁਣ ਕਦੇ ਮਤਰੇਈ ਮਾਂ ਨਹੀਂ ਬਣਨਾ, ਅਸਲੀ ਮਾਂ ਹੀ ਬਣੂੰਗੀ ਤੇ ਪਿਆਰ ਵੀ ਬਹੁਤ ਕਰੂੰਗੀ। ਕਦੇ ਕੰਮ ਨੂੰ ਹੱਥ ਨਹੀਂ ਲਾਉਣ ਦੇਣਾ। ਆਪਦੇ ਜਿਵੇਂ ਪੁੱਤ ਹੁੰਦਾ ਨਾ, ਆਪਦੇ ਪੁੱਤਾਂ ਵਾਂਗੂ ਹੀ ਪਿਆਰ ਕਰੂੰਗੀ। ਪਰਮਾਤਮਾ, ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਗਲਤੀ ਨਹੀਂ ਕਰਦੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ BM beat record channel ਵੱਲੋਂ ਇੱਕ ਛੋਟੀ ਜਿਹੀ ਕਲਿੱਪ ਬਣਾਈ ਗਈ ਹੈਗੀ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ। ਇਹ ਬਹੁਤ ਵਧੀਆ ਕਹਾਣੀ ਹੈਗੀ ਮਤਰੇਈ ਮਾਂ। ਇਹ 'ਚ ਬਹੁਤ ਕੁਝ ਦਰਸਾਇਆ ਗਿਆ ਗਾ ਤੇ ਬਹੁਤ ਕੁਝ ਸੇਧ ਵੀ ਦਿੱਤੀ ਗਈ ਹੈ। ਅਸੀਂ ਸਾਡੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਆ ਜਿਹੜਾ ਉਹਨੂੰ ਦੱਬਣਾ ਨਾ ਭੁੱਲਿਓ। ਤੇ ਸਾਡਾ ਵੀਰ ਲਾਡੀ ਤੇ ਮੈਨੂੰ ਤਾਂ ਤੁਸੀਂ ਜਾਣਦੇ ਹੋ ਮਨੂ ਪੇਂਟਰ ਸ਼ਾਇਲੀ, ਤੇ ਸਾਡਾ ਬੇਟਾ ਭੁਪਿੰਦਰ ਸਿੰਘ ਤੇ ਸਾਡੀ ਮਾਡਲ ਗੁੜੀਆ ਸੋਨੀਆ ਬਰਨਾਲੇ ਤੋਂ ਤੇ ਸਾਡੇ ਮਾਮਾ ਜੀ ਬਖਸ਼ੀਸ। ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਗਾ, ਬਹੁਤ ਸੋਹਣੀ ਫਿਲਮ ਬਣਾਈ ਹੈ ਇਹਨਾਂ ਨੇ। ਇਹ ਬਹੁਤ ਸੋਹਣਾ ਕਨਸੈਪਟ ਆ ਤੇ ਸ਼ਹੀਦੀ ਜੋੜ ਮੇਲੇ ਨੂੰ ਹੀ ਸਮਰਪਿਤ ਬਣਾਈ ਗਈ ਆ। ਵੱਧ ਤੋਂ ਵੱਧ ਕਰ ਦਿਓ ਲਾਈਕ, ਵੱਧ ਤੋਂ ਵੱਧ ਕਰ ਦਿਓ ਕਮੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।